ਪਾਪਾ ਫਿਲਮ ਦੇਖਣ ਲੱਗੇ ਆ ਜੀ ਅਰਦਾਸ ਸਰਬੱਤ ਦੇ ਭਲੇ ਦੀ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਕੀ ਰਸੋਈ ਖੈਰ ਅਚਰਵਾਲ ਜਿਹੜੀ ਸੰਸਥਾ ਤੇ ਦੂਜੇ ਸਾਡੇ ਕੋਲੇ ਕੁਝ ਮੈਂਬਰ ਪਹੁੰਚੇ ਨੇ ਜੀ ਗਰੀਬ ਦਾ ਮੂੰਹ ਗੁਰੂ ਕੋਈ ਗੋਲਕ ਨਰੂੜ ਤੋਂ ਥੋੜਾ ਬਹੁਤ ਧੰਨਵਾਦ ਹੈ ਸਾਡਾ ਇਹ ਫਿਲਮ ਬਣਾਉਣ ਦਾ ਕੋਈ ਮਕਸਦ ਰਿਹਾ ਹੋਇਆ ਨਹੀਂ ਸੀ ਕਿ ਅਸੀਂ ਬਹੁਤ ਪੈਸੇ ਕਮਾਉਣਾ ਚਾਹੁੰਦੇ ਹਾਂ ਅਸੀਂ ਸਾਰੀ ਸਾਲ ਸਾਰੀ ਉਮਰ ਇਹੀ ਕੰਮ ਕਰਦੇ ਹਾਂ ਬਹੁਤ ਸਾਰੀਆਂ ਫਿਲਮਾਂ ਪਹਿਲਾਂ ਬਣਾਈਆਂ ਅੱਗੇ ਵੀ ਬਣਾਉਂਦੇ ਰਹਾਂਗੇ ਪਰ ਇਹੋ ਜੀ ਫਿਲਮ ਜਿਹੜੀ ਸਾਡੇ ਸਮਾਜ ਲਈ ਲਾਹੇਬੰਦ ਹੋਵੇ ਇਹੋ ਜੀ ਫਿਲਮ ਜਿਹੜੀ ਸਾਡੇ ਧੀਆਂ ਪੁੱਤਾਂ ਨੂੰ ਇਹ ਦੱਸੇ ਕਿ ਪੇਰੈਂਟਸ ਦੀ ਮਾਪਿਆਂ ਦੀ ਜ਼ਿੰਦਗੀ 'ਚ ਕੀ ਅਹਿਮੀਤ ਹੁੰਦੀ ਹੈ ਕਿ ਬੱਚਿਆਂ ਨੂੰ ਮਹਿਸੂਸ ਹੋ ਸਕੇ ਕਿ ਸਾਡੇ ਪੇਰੈਂਟਸ ਨੇ ਸਾਡੇ ਲਈ ਕੀ ਕੁਛ ਕੀਤਾ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਆਪਾਂ ਬਾਅਦ 'ਚ ਬਾਕੀ ਗੱਲਾਂ ਬਾਤਾਂ ਨਹੀਂ ਧੰਨਵਾਦ ਜੀ ਸੋ ਮੈਂ ਉਚੇਚੇ ਤੌਰ ਤੇ ਇਹ ਜੀ ਸਟਾਰਸ ਨੇ ਮੈਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਥੈਂਕ ਯੂ ਭਾਈ ਜੀ ਥੈਂਕ ਯੂ ਸੋਤਾ ਸਾਹਿਬ ਜੀ ਬਹੁਤ ਧੰਨਵਾਦ ਤੁਹਾਡਾ ਅੱਪਾ ਅੱਜ ਮਾਲ ਮਾਲਪੁਰਜ ਜੁੜੇ ਹੋਏ ਆਂ ਸੋ ਮਾਲਪੁਰਾਣਾ ਦਾ ਬਹੁਤ-ਬਹੁਤ ਇਸ ਇਲਾਕੇ ਦਾ ਬਹੁਤ ਧੰਨਵਾਦ ਬਹੁਤ ਸ਼ੁਕਰੀਆ ਚੈਰੇ ਨੇ ਸਰਨ ਗੁਰ ਇੱਕ ਪੈਂਡਾ ਜਾਏ ਚੱਲ ਸਤ ਗੁਰ ਕੋਟ ਪੈਂਡਾ ਆਗੇ ਹੋਏ ਲੇਟ ਬਹੁਤ ਵਧੀਆ ਜੀ ਫਿਲਮ ਸ਼ੁਰੂ ਤੋਂ ਲੈ ਕੇ ਐਂਡ ਤੱਕ ਬੰਦੇ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਨਹੀਂ ਮੁੱਕਦਾ ਇਹੋ ਜਿਹੀ ਫਿਲਮ ਬਣਾਈ ਆ ਐਨੀ ਇਮੋਸ਼ਨਲ ਆ ਤੇ ਇੱਕ ਘਰ ਘਰ ਦੀ ਕਹਾਣੀ ਬਣاتی ਆ ਜੋ ਸਾਡੇ ਸਮਾਜ ਚ ਅੱਜ ਕੱਲ ਹੁੰਦਾ ਪਿਆ ਉਹ ਸਾਰਾ ਕੁਝ ਇਸ ਫਿਲਮ ਦੇ ਵਿੱਚ ਫਿਲਮ ਬਿਆਨ ਕਰਦੀ ਆ ਕਿ ਅੱਜ ਕੱਲ ਕੀ ਮਾਹੌਲ ਹੋ ਰਿਹਾ ਸਾਡੇ ਜੋ ਪੰਜਾਬ ਦੀ ਜਵਾਨੀ ਆ ਜੋ ਸਾਡੇ ਪੰਜਾਬ ਦੇ ਹਾਲਾਤ ਬਣਦੇ ਜਾ ਰਹੇ ਆ ਉਹ ਸਾਰਾ ਕੁਝ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਮੈਂ ਚਾਹਨਾ ਕਿ ਸਾਰੇ ਜਣੇ ਜਰੂਰ ਆਪਣੇ ਮਾਪੇ-ਬਾਪ ਨੂੰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇਹ ਫਿਲਮ ਦੇਖਣ ਲਈ ਜਰੂਰ ਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਕੀ ਹੋ ਜੇ ਅਪਰਾਲਾ ਆ ਜੀ ਬਹੁਤ ਵਧੀਆ ਅਪਰਾਲਾ ਹੈ ਇਹ ਵੀ ਇਹ ਅਪਰਾਲੇ ਪੰਜਾਬ ਚ ਬਹੁਤ ਹੁੰਦੀਆਂ ਨੇ ਲੱਗਦਾ ਅੱਜ ਦੇ ਸਮੇਂ ਤੇ ਢੁਕਦੀ ਆ ਪਹਿਲਾਂ ਵੀ ਅੱਜ ਬਹੁਤ ਬਹੁਤ ਜ਼ਿਆਦਾ ਹੈ ਪਥਰੀ ਉਗਾ ਜਿਹੜਾ ਫਿਲਮ ਦੇਖ ਕੇ ਹੰਝੂ ਨਹੀਂ ਬਹਾਊਗਾ ਬਹੁਤ ਵਧੀਆ ਮੈਸੇਜ ਭਰਪੂਰ ਇੱਕ ਫਿਲਮ ਭਰਪੂਰ ਹੈ ਦੇਖੋ ਜੀ ਅਸੀਂ ਤਾਂ ਫਿਲਮ ਬਣਾਈ ਹੈ 2016 ਵਿੱਚ ਅਸੀਂ ਸਨੇਮੇ ਬੱਕਰੀ ਚੀਜ਼ ਲੈ ਕੇ ਆਏ ਸੀ ਉਹ ਸੀਦੀ ਸਾਡੀ ਫਿਲਮ ਅਰਦਾਸ ਸੀ ਨੂੰ ਲੋਕਾਂ ਨੇ ਬਹੁਤ ਸਾਰਾ ਪਿਆਰ ਦਿੱਤਾ ਤੇ 2019 ਚ ਅਸੀਂ ਉਹਦੀ ਅਗਲੀ ਕੜੀ ਦੀ ਫਿਲਮ ਲੈ ਕੇ ਆਏ ਅਰਦਾਸ ਕਰਾਂ ਤੇ ਹੁਣ 19 ਤੋਂ ਬਾਅਦ 5 ਸਾਲਾਂ ਬਾਅਦ ਅਸੀਂ ਉਸੇ ਕੜੀ ਦੀ ਅਗਲੀ ਫਿਲਮ ਲੈ ਕੇ ਆਏ ਆ ਅਰਦਾਸ ਸਭ ਤੋਂ ਭਲੇ ਦੀ ਵੈਸੇ ਆਪਾਂ ਨਾਂ ਕੋਈ ਖਾਸਾ ਕੁਝ ਕਲੀਅਰ ਹੋ ਜਾਂਦਾ ਕਿ ਫਿਲਮ ਕਿਹੋ ਜੀ ਹੋਊਗੀ ਪਰ ਅਸੀਂ ਸਮਝਦੇ ਹਾਂ ਕਿ ਅੱਜ ਸਮੇਂ ਦੇ ਹਾਮ ਦੀ ਫਿਲਮ ਹੈ ਜਿਹੀ ਜਿਹਾ ਸਾਡੇ ਸਮੇਂ ਨੂੰ ਲੋੜ ਹੈ ਉਹੋ ਦੀ ਫਿਲਮ ਹੈ ਖਾਸ ਕਰਕੇ ਸਾਡੀ ਜਿਹੜੀ ਜਨਰੇਸ਼ਨ ਹੈ ਉਹਨਾਂ ਲਈ ਰਿਸ਼ਤਿਆਂ ਦੀ ਕੀ ਅਹਿਮੀਅਤ ਹੋਵੇ ਉਸ ਗੱਲ ਨੂੰ ਬਿਆਨ ਕਰਨ ਦੀ ਫਿਲਮ ਹੈ ਸਾਨੂੰ ਐਂ ਲੱਗਦਾ ਸੀ ਬਹੁਤ ਸਾਰੀਆਂ ਫਿਲਮਾਂ ਬਣਾਈਆਂ ਬਹੁਤ ਸਾਰਾ ਕੁਝ ਕੀਤਾ ਚੰਗੀਆਂ ਫਿਲਮਾਂ ਬਣਾਈਆਂ ਬਹੁਤ ਜਿਹਦੇ ਵਿੱਚ ਕਮੇਡੀ ਫਿਲਮਾਂ ਵੀ ਆਈਆਂ ਪਰਿਵਾਰਕ ਫਿਲਮਾਂ ਵੀ ਆਈਆਂ ਪਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ 170 ਦੇ ਲਗਭਗ ਫਿਲਮਾਂ ਕੀਤੀਆਂ ਹਿੰਦੀ ਪੰਜਾਬੀ ਅੰਗਰੇਜ਼ੀ ਮੈਂ ਆਪਣੀ ਜ਼ਿੰਦਗੀ ਚ ਇਹੋ ਜਿਹੀ ਫਿਲਮ ਨਹੀਂ ਕੀਤੀ ਸੋ ਮੈਨੂੰ ਲੱਗਦਾ ਕਿ ਇਹ ਸਾਡੇ ਲਈ ਬਹੁਤ ਪ੍ਰਾਉਡ ਵਾਲੀ ਗੱਲ ਹੈ ਜਦੋਂ ਅਸੀਂ ਜੇ ਸਾਨੂੰ ਕੁਦਰਤ ਨੇ ਜ਼ਿੰਦਗੀ ਦਿੱਤੀ ਅਸੀਂ ਥੋੜੇ ਜਿਹਾ ਹੋਰ ਬੁੱਢੇ ਹੋ ਗਏ ਇਹ ਲੋਕੋਡੇ ਕਾਡੇ ਨਹੀਂ ਚੱਲਦੇ ਹੋਣਗੇ ਅਸੀਂ 85 ਸਾਲਾਂ ਦਾ ਜਦੋਂ ਹੋਣ ਦਾ ਮੌਕਾ ਮਿਲਿਆ ਫਿਰ ਬੰਦਾ ਵੈਲਿਊਏਟ ਕਰਦਾ ਕਿ ਮੈਂ ਜ਼ਿੰਦਗੀ ਵਿੱਚ ਕੀ ਕੁਝ ਖੱਟਿਆ ਕੀ ਕੁਝ ਬੋਆਇਆ ਪਰ ਮੈਨੂੰ ਲੱਗਦਾ ਕਿ ਸਾਡੇ ਲਈ ਉਦੋਂ ਸੋਚਾਂ ਵਾਲੀ ਸਭ ਤੋਂ ਵੱਡੀ ਗੱਲ ਇਹ ਹੋਊਗੀ ਕਿ ਅਸੀਂ ਅਰਦਾਸ ਸਭ ਦੇ ਭਲੇ ਦੀ ਫਿਲਮ ਵਰਗੇ phần ਦਾ ਹਿੱਸਾ ਬਣੇ ਸੋ ਇਹ ਉਹ ਫਿਲਮ ਹੈ ਜਿਹੜੀ ਸਾਡੀ ਜਨਰੇਸ਼ਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦਾ ਅਹਿਸਾਸ ਕਰਾਉਂਦੀ ਹੈ ਜਿਹੜੀਆਂ ਕਈ ਵਾਰ ਅਸੀਂ ਲਿਖ ਕੇ ਨਹੀਂ ਦੱਸ ਸਕਦੇ ਬੋਲ ਕੇ ਨਹੀਂ ਦੱਸ ਸਕਦੇ ਜਦੋਂ ਫੈਮਿਲੀ ਨਾਲ ਬੈਠ ਕੇ ਬੰਦਾ ਫਿਲਮ ਦੇਖਦਾ ਉਹਨੂੰ ਲੱਗਦਾ ਹੈ ਕਿ ਮੇਰੀਆਂ ਜਿਹੜੀਆਂ ਮੋਰਲ ਵੈਲਿਊਜ਼ ਨੇ ਜਿਹੜੇ ਚੀਜ਼ਾਂ ਸਾਨੂੰ ਸਿਖਾਉਣੀਆਂ ਚਾਹੀਦੀਆਂ ਸੀ ਆਪਣੀ ਜਨਰੇਸ਼ਨ ਨੂੰ ਉਹ ਚੀਜ਼ਾਂ ਅਸੀਂ ਫਿਲਮ ਨਾਲ ਹੀ ਲੈ ਕੇ ਆਏ ਹਾਂ ਸਾਨੂੰ 2000 ਦੇ ਵਿੱਚ ਜਦੋਂ ਮੋਬਾਈਲ ਆਇਆ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੇ ਸਾਡੇ ਪੇਰੈਂਟਸ ਨੇ ਸਾਨੂੰ ਸਿਖਾਈਆਂ ਸੀ ਅਸੀਂ ਆਪਣੇ ਬੱਚੇ ਨੂੰ ਸਿਖਾ ਨਹੀਂ ਸਕੇ ਕਿਉਂਕਿ ਸਮਾਂ ਤੇਜ਼ੀ ਨਾਲ ਭੱਗਣ ਲੱਗਿਆ ਸਾਨੂੰ ਇਹ ਲੱਗਿਆ ਕਿ ਜੇ ਅਸੀਂ ਸਮੇਂ ਦੇ ਨਾਲ ਨਾਲ ਭੱਜੇ ਤਾਂ ਪਿੱਛੇ ਰਹਿ ਜਾਾਂਗੇ ਸੋ ਇਸ ਚੱਕਰ 'ਚ ਅਸੀਂ ਬੱਚਿਆਂ ਨੂੰ ਟਾਈਮ ਨਹੀਂ ਦੇ ਸਕੇ ਜਿਹੜੇ ਅਸੀਂ ਅਜ ਫਾਦਰ ਲੋਕ ਆ ਮਦਰ ਲੋਕ ਨੇ ਅਸੀਂ ਜਿੰਨਾ ਟਾਈਮ ਸਾਨੂੰ ਸਾਡੇ ਪੇਰੈਂਟਸ ਨੇ ਦਿੱਤਾ ਉਹਨਾਂ ਟਾਈਮ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਦੇ ਸਕੇ ਇਹ ਗੱਲ 'ਚ ਬਿਲ ਤੋ ਸਾਡੀ ਪਿਛਲੀ ਫਿਲਮ ਦਾ ਇੱਕ ਡਾਇਲੋਗ ਹੈ ਕਹਿੰਦੇ ਵੀ ਜੇ ਤੁਹਾਤੋਂ ਗਲਤੀ ਹੋ ਜੇ ਤਾਂ ਤੁਹਾਨੂੰ ਸੌਰੀ ਕਹਿਣ ਲੱਗੀਆਂ ਮਾਫੀ ਮੰਗਣ ਲੱਗੇ ਦੇਰ ਨਹੀਂ ਕਰਨੀ ਚਾਹੀਦੀ। ਤੋ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਆਪਣੀ ਜਨਰੇਸ਼ਨ ਤੋਂ ਇਸ ਗੱਲ ਦੀ ਮਾਫੀ ਮੰਗਦਾ ਕਿ ਅਸੀਂ ਜਿਹੜੇ ਪੇਰੈਂਟਸ ਲੋਕ ਹਨ ਮਦਰ ਲੋਕ ਨੇ ਅੱਜ ਸਾਡੀ ਉਮਰ ਦੇ ਨੇ ਉਹਨਾਂ ਬੰਦਿਆਂ ਤੋਂ ਗਲਤੀ ਹੋਇਆ ਅਸੀਂ ਬੱਚਿਆਂ ਨੂੰ ਸਮਾਂ ਨਹੀਂ ਦੇ ਸਕੇ। ਸਾਡੇ ਬੱਚਿਆਂ ਨੇ ਜਿਹੜੀਆਂ ਚੀਜ਼ਾਂ ਅੱਜ ਤੋਂ 10 ਸਾਲ ਪਹਿਲਾਂ 8 ਸਾਲ ਪਹਿਲਾਂ ਸਿੱਖਣੀਆਂ ਸੀ ਉਹਨਾਂ ਤੋਂ ਵਾਂਝੇ ਰਹਿ ਗਏ। ਸੋ ਇਸ ਕਰਕੇ ਫਿਰ ਜਿਹੜੇ ਸਾਡੇ ਟੀਚਰ ਸਾਹਿਬਾਨ ਸੀ ਉਹਨਾਂ ਦੀ ਡਿਊਟੀ ਵੱਧ ਗਈ ਕਿ ਉਹ ਡਬਲ ਮਿਹਨ ਕਿ ਜ਼ਿੰਦਗੀ ਦੇ ਮੋਰਲ ਵੈਲਿਊ ਵੀ ਦੱਸਾਂ ਪਰ ਜਦੋਂ ਮੈਂ ਦੱਸਣ ਲੱਗੇ ਫਿਰ ਸਾਡੇ ਪੇਰੈਂਟਸ ਨੂੰ ਇਹ ਗੱਲ ਹੋਈ ਕਿ ਤੁਸੀਂ ਸਾਡੇ ਬੱਚਿਆਂ ਨੂੰ ਐ ਕਿਵੇਂ ਕਿਹਾ ਆ ਕਿਉਂ ਕਿਹਾ ਬੱਚੇ ਨੂੰ ਹੱਥ ਕਿਵੇਂ ਲਾਇਆ ਇਹ ਨਮਾ ਪੰਗਾ ਖੜਾ ਹੋ ਗਿਆ ਫਿਰ ਟੀਚਰ ਕਹਿੰਦੇ ਚਲੋ ਕੋਈ ਗੱਲ ਨਹੀਂ ਜਿਹਾ ਜਿਆ ਤੁਸੀਂ ਚਾਹੋ ਨੇ ਹੋਏ ਪੜਾ ਦੰਨੇ ਆ ਪਰ ਸਾਨੂੰ ਇਹ ਮਹਿਸੂਸ ਹੋਈ ਗੱਲ ਆ ਕਿ ਇਹ ਚੀਜ਼ਾਂ ਸਿਲੇਮੇਰਾ ਹੀ ਦੱਸ ਸਕਦੇ ਆ ਸਾਡੇ ਜਿਹੜੇ ਬਜ਼ੁਰਗ ਬੰਦੇ ਸੀਗੇ ਸਾਡੇ ਜਿਹੜੇ ਦਾਨਚੰਦ ਲੋਕ ਸੀਗੇ ਸਾਡੇ ਵਿਦਵਾਨ ਲੋਕ ਸੀਗੇ ਉਹ ਆਪਣਾ ਗਿਆਨ ਕਿਤਾਬਾਂ ਚ ਬੰਦ ਕਰਕੇ ਇਸ ਦੁਨੀਆ ਤੋਂ ਚਲੇ ਗਏ ਅੱਜ ਕਿਤਾਬਾਂ ਲਾਇਬ੍ਰੇਰੀ ਚ ਬੰਦ ਪਈਆਂ ਪਰ ਸਾਡੇ ਬੱਚਿਆਂ ਕੋਲ ਅੱਜ ਲਾਇਬ੍ਰੇਰੀ ਜਾਣ ਦਾ ਸਮਾਂ ਨਹੀਂ ਹੈ ਸੋ ਇਸ ਕਰਕੇ ਅਸੀਂ ਇਹ ਚੀਜ਼ਾਂ ਸਿਨੇਮੇ ਨਾਲ ਹੀ ਲੈ ਕੇ ਆਏ ਆ ਇਸ ਕਰਕੇ ਸਾਨੂੰ ਲੱਗਦਾ ਕਿ ਸਾਡੇ ਜਿਹੜੇ ਬੱਚੇ ਐ ਇਹ ਫਿਲਮ ਦੇਖ ਕੇ ਅਹਿਸਾਸ ਮਹਿਸੂਸ ਕਰਨਗੇ ਸਰ ਬਹੁਤ ਚੰਗਾ ਰਿਸਪੌਂਸ ਹੈ ਜੀ ਅਸੀਂ ਜਿੰਨੇ ਕਾਲਜਾਂ ਗਏ ਜਿੰਨੇ ਅਸੀਂ ਜਿਹੜੀਆਂ ਕੋਈ ਸੰਸਥਾ ਚਲਾਉਂਦੇ ਨੇ ਬੰਦੇ ਸਮਾਜ ਸੇਵੀ ਬੰਦੇ ਨਾਲ ਗਏ ਤਾਂ ਉਹਨਾਂ ਨੂੰ ਸੀ ਗੱਲ ਕਹਿਣ ਚ ਕਾਮਯਾਬ ਹੋਇਆ ਉਹਨਾਂ ਲੋਕਾਂ ਨੇ ਸਾਨੂੰ ਦੱਸਿਆ ਕਿ ਇਹ ਫਿਲਮ ਵੀ ਤੁਸੀਂ ਸਾਡੇ ਲਈ ਬਣਾਈ ਹੈ ਤਾਂ ਅਸੀਂ ਇਸ ਨੂੰ ਪ੍ਰਚਾਰ ਕਰਾਂਗੇ ਹੁਣ ਤੱਕ ਇਹ ਸਾਡੀ ਫਿਲਮ ਨਹੀਂ ਹੁਣ ਤਾਂ ਦਰਸ਼ਕਾਂ ਦੀ ਫਿਲਮ ਹੈ ਜੀ ਸੋ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਸੁਨੇਹਾ ਦਰਸ਼ਕ ਲੈ ਕੇ ਜਾ ਰਿਹਾ ਜਿਹੜਾ ਸਾਡੀ ਫਿਲਮ ਦੇਖਦਾ ਉਹ ਲੋਕਾਂ ਨੂੰ ਜਾ ਕੇ ਦੱਸ ਰਿਹਾ ਕਿ ਕਿਹੋ ਜੀ ਫਿਲਮ ਹੈ ਤੁਹਾਨੂੰ ਕਿਉਂ ਦੇਖਣੀ ਚਾਹੀਦੀ ਹੈ ਸਰ ਬਹੁਤ ਲੋੜ ਹੈ ਮੈਂ ਕਹਿੰਦਾ ਜੇ ਇਹੋ ਜਿਹੀਆਂ ਫਿਲਮਾਂ ਨੂੰ ਅੱਜ ਇਸ ਨੂੰ ਹੰਗਾਰਾ ਮਿਲਦਾ ਤਾਂ ਸਾਡਾ ਚਲਣ ਹੋ ਜਾਊਗਾ ਫਿਰ ਮੈਂ ਇਹੋ ਜਿਹੀਆਂ ਮੰਨ ਲੱਗੀਆਂ ਅੱਜ ਤਾਂ ਪੰਜਾਬੀ ਲੋਕਾਂ ਜੀ ਆਲੂ ਬੀਜ ਦੇ ਆਲੂ ਬੀਜ ਹੀ ਜਾਣਦੇ ਆ ਜੇ ਗੰਨਾ ਬੀਜ ਦੇ ਗੰਨੇ ਵੀ ਕੀ ਜਾਣਦੇ ਆ ਸੋ ਜੇ ਕਮੇਡੀ ਫਿਲਮਾਂ ਬਣਾਉ ਲੋ ਕਮੇਡੀ ਬਣਾਈ ਜਾਂਦੇ ਜਿਹੜੀਆਂ ਸਮਾਜ ਨੂੰ ਚੰਗੀ ਸਿੱਖ ਦੇਣੀ ਹੈ ਤੁਸੀਂ ਦੇਖਿਓ ਅਗਲੇ ਆਉਣ ਵਾਲੇ ਸਮੇਂ 'ਚ ਫਿਲਮਾਂ ਇਹੀ ਬਣ ਲੱਗ ਜਾਣੀਆਂ। ਤੋ ਇਸ ਕਰਕੇ ਦਰਸ਼ਕਾਂ ਦੇ ਡਿਪੈਂਡ ਕਰਦੀ ਹੈ ਗੱਲ ਕਿ ਦਰਸ਼ਕ ਹਾਂ ਹਰਾ ਦੰਦੇ ਨੇ ਤਾਂ ਇਹੋ ਜਿਹੀ ਫਿਲਮਾਂ ਹੀ ਬਣਨ گی۔ ਕੀ ਕਹੋਗੇ ਦਰਸ਼ਕਾਂ? ਦਰਸ਼ਕਾਂ ਨੂੰ ਇਹ ਹੀ ਬੇਨਤੀ ਕਰਾਂਗੇ ਕਿ ਜੇ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਕਿਉਂਕਿ ਅੱਜ ਸਾਡੀ ਸਭ ਤੋਂ ਵੱਡੀ ਪ੍ਰਾਪਰਟੀ ਸਾਡੇ ਬੱਚੇ ਨੇ। ਜੇ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਤਾਂ ਘੱਟੋ ਘੱਟ ਇਹ ਫਿਲਮ ਇੱਕ ਵਾਰ ਬੱਚਿਆਂ ਨਾਲ ਬਹਿ ਕੇ ਫੈਮਲੀ ਨਾਲ ਬਹਿ ਕੇ ਜ਼ਰੂਰ ਦੇਖੋ। ਤੁਹਾਨੂੰ ਕਿਸੇ ਨੂੰ ਫਿਲਮ ਪਸੰਦ ਨਹੀਂ ਆਈ ਅਸੀਂ ਪੈਸੇ ਵਾਪਸ ਕਰ ਸਕਦੇ ਹਾਂ। ਅਸਾਨੂੰ ਇਹਨਾਂ ਕੌਨਫੀਡੈਂਟ ਆਪਣੀ ਫਿਲਮ ਤੇ ਕਿਉਂਕਿ ਇਨੀ ਮਿਹਨਤ ਤੋਂ ਬਾਅਦ ਅਸੀਂ ਫਿਲਮ ਲੈ ਕੇ ਆਏ ਆਂ। ਇਹ ਫਿਲਮ ਇੱਕ ਹਰ ਇੱਕ ਪਰਿਵਾਰਕ ਮੈਂਬਰ ਦੀ ਫਿਲਮ ਹੈ ਜੀ। ਤੇ ਮੈਂ ਵੀ ਫਿਲਮ ਦੇਖੀ ਸੀ ਅੰਦਰ ਬੈਠਦੇ ਹੋਣਾ ਨਾਲ ਤੇ ਫਿਲਮ ਦੇਖ ਕੇ ਮਤਲਬ ਸਟਾਰਟਿੰਗ ਤੋਂ ਇਨੀ ਈਮੋਸ਼ਨਲ ਫਿਲਮ ਹੈਗੀ ਹੈ ਜੇ ਮਤਲਬ ਜਿਹੜਾ ਅੰਦਰ ਬੈਠਾ ਦੇਖਦਾ ਪਏ ਉਹ ਇਹੀ ਸੋਚਦਾ ਕਿ ਫਿਲਮ ਮੇਰੇ ਦਿਲ ਤੇ ਬਣੀ ਹੋਈ ਹੈ। ਸੋ ਮੈਂ ਮਤਲਬ ਇਹੀ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਫਿਲਮ ਹੈਗੀ ਹੈ ਹਰ ਇੱਕ ਬੰਦੇ ਨੂੰ ਦੇਖਣੀ ਚਾਹੀਦੀ ਹੈ, ਹਰ ਇੱਕ ਬੱਚੇ ਨੂੰ ਦੇਖਣੀ ਚਾਹੀਦੀ ਹੈ। ਪੇਰੈਂਟਸ ਪ੍ਰਤੀ, ਰਿਸ਼ਤਿਆਂ ਪ੍ਰਤੀ ਇਹ ਫਿਲਮ ਜੀ। ਮੈਂ ਬਾਕ ਤਾਂ ਦੱਸ ਲਈ ਹੈ ਜੀ ਸੋ ਇਹ ਮੇਰੀ ਇੱਕ ਸਾਰਿਆਂ ਨੂੰ ਦੇਤੀ ਆ ਤੇ ਰੌਣੇ ਸਾਹਿਬ ਆਏ ਸੀ ਕਿ ਇੱਕ ਸਾਡੇ ਇੱਥੇ ਸੰਸਥਾ ਹੈਗੀ ਆ ਗੁਰੂ ਕੀ ਰੋਈ ਜਾਂ ਕੈਡ ਚਰਵਾ ਜੀ ਉਹਨਾਂ ਦੇ ਜਿਹੜੇ ਮੈਂਬਰਸ ਉੱਥੇ ਹੈਗੇ ਆ ਜੋ ਉਹ ਜੋ ਉੱਥੇ ਮਤਲਬ ਜਿਲ੍ਹਾ ਦੀ ਸੇਵਾ ਕਰਦੇ ਹੈਗੇ ਕੋ ਜਿਨ੍ਹਾਂ ਨੂੰ ਕੋਈ ਰੋਟੀ ਪਾਲੀ ਨਹੀਂ ਦਿੰਦਾ ਉਹ ਸੰਸਥਾ ਨੂੰ ਮੈਂ ਲਾ ਕੇ ਆਈ ਸੀ ਸਾਰਿਆਂ ਦਿਖਾਉਣ ਵਾਸਤੇ ਸੋ ਤੈਨੂੰ ਦੇਖੀ ਆ ਬਹੁਤ ਵਧੀਆ ਲੱਗੀ ਇਹ ਸਰ ਫਿਲਮ ਇੰਡਸਟਰੀ ਦੇ ਨਾਲ ਨਾਲ ਇਸ ਇਮਾਂਸਾ ਇੰਡਸਟਰੀ ਹੈ ਜੀ ਆ ਉਹਦਾ ਬੜਾ ਅਹਿਮ ਰੋਲ ਹੈ ਤੁਸੀਂ ਜਿਹੜੀ ਹਿੱਸਾ ਪਿੰਡੂ ਖੇਤਰ ਦੇ ਵਿੱਚ ਤੁਹਾਡਾ ਜਿਹੜਾ ਸਿਨੇਮਾ ਹੈ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਆ ਕਿ ਇਹ ਫਿਲਮ ਕਿਸ ਤਰ੍ਹਾਂ ਪਿੰਡੂ ਖੇਤਰ ਦੇ ਵਿੱਚ ਰਿਸ਼ਤੇ ਰਸਾ ਰਹੀ ਹੈ ਇਹ ਫਿਲਮ ਦੇਖੋ ਪਿੰਡੂ ਖੇਤਰ ਦੇ ਵਿੱਚ ਪਹਿਲੀ ਗੱਲ ਮੈਂ ਦੱਸਣਾ ਚਾਹੁੰਦਾ ਜੀ ਇੰਡੀਆ ਦੇ ਵਿੱਚ ਇਹ ਪਹਿਲਾ ਸਿਨੇਮਾ ਹੈ ਜਿਹਦਾ ਰੂੜ ਦੇ ਵਿੱਚ ਬਣਿਆ ਸੋਜਦਾ ਜਰੌਨੀ ਸਾਹਿਬ ਵੀ ਆਇਆ ਸੀ ਜੋ ਪਹਿਲਾਂ ਗੱਲ ਕਰਦੇ ਸੀਗੇ ਕਿੰਨੇ ਮੈਂ ਸਭ ਤੋਂ ਪਹਿਲਾਂ ਮੈਂ ਆਸਟ੍ਰੇਲੀਆ ਵਿੱਚ ਦੇਖਿਆ ਸੀ ਕਿ ਇੱਕ ਇੱਕ ਉਹ ਮੈਂ ਸਾਰੀ ਇੰਡੀਆ ਦੇ ਵਿੱਚ ਵਰਡ ਦੇ ਵਿੱਚ ਭੁਗਵੇਂ ਇੰਡੀਆ ਦੇ ਕਿਉਂ ਮੈਂ ਕਿਤੇ ਵੀ ਜਿਹੜਾ ਸਿਨੇਮਾ ਹੈ ਉਹ ਪਿੰਡ ਦੇ ਵਿੱਚ ਨਹੀਂ ਹੈ ਤੁਹਾਡਾ ਸਿਨੇਮਾ ਅੱਜ ਮੈਂ ਪਹਿਲੀ ਵਾਰ ਫਸਟ ਟਾਈਮ ਦੇਖਿਆ ਕੋਈ ਜਿਹੜਾ ਪਿੰਡ ਦੇ ਵਿੱਚ ਬਣਿਆ ਆਸਟ੍ਰੇਲੀਆ ਦੇ ਵਿੱਚ ਕਹਿੰਦਾ ਇੱਕ ਇੱਕ ਚੇਨ ਹੈ ਉਹਦੇ ਉੱਤੇ ਮੈਂ ਹੈਰਾਨ ਹੋ ਗਿਆ ਕਿ ਉੱਥੇ ਵੀ ਜਿਹੜਾ ਵਿਲੇਜ ਸਿਨੇਮਾ ਤੇ ਉਹ ਸਿਨੇਮਾ ਮੈਨੂੰ ਦੁਆਰਾ ਕਹਿੰਦਾ ਤੁਹਾਡੇ ਸਿਨੇਮਾ ਜਾ ਕੇ ਮੈਨੂੰ ਮਹਿਸੂਸ ਹੋਇਆ ਕਿ ਜਿਹੜਾ ਮਤਲਬ ਵਿਲੇਜ ਸਿਨੇਮਾ ਹੈ ਕਿ ਇੰਡੀਆ ਦੇ ਵਿੱਚ ਵੀ ਹੈ ਸੋ ਬਹੁਤ ਉਹ ਖੁਸ਼ੀ ਹੋਈ ਆ ਪਿੰਡਾਂ ਦੇ ਵਿੱਚ ਤੁਸੀਂ ਦੇਖੋ ਕਿ ਪਿੰਡ ਵਾਲਾ ਬੰਦਾ ਅੱਗੇ ਸ਼ਹਿਰ ਨੂੰ ਲਿਜਾਂਦਾ ਸੀਗਾ ਹੁਣ ਪਿੰਡ ਦੇ ਵਿੱਚ ਹੋਣ ਦੇ ਰਾਤ ਦੇ ਸਾਡੇ ਕੋਲ ਪਹਿਲਾਂ ਬੀਵੀ ਰਜਨੀ ਉਹੀ ਆਈ ਸੀਗੀ ਉਹ ਵੀ 15 20 ਦਿਨ ਤੋਂ ਚੱਲ ਰਹੀ ਹੈ ਉਹ ਫੁੱਲ ਸ਼ੋਅ ਚੱਲ ਰਿਹਾ 100 ਮੈਂ ਕਹਿੰਦਾ 90% ਵੀ ਪਿੰਡਾਂ ਵਿੱਚੋਂ ਲੋਕ ਹੀ ਆ ਰਹੇ ਆ ਔਰ ਆ ਕੇ ਉਹ ਸਾਰੇ ਹੈਰਾਨ ਹੁੰਦੇ ਦੇਖ ਕੇ ਕਿ ਇੱਕ ਕਨਸੈਪਟ ਐਸਾ ਤਾਂ ਵੀ ਹੁੰਦਾ ਹੀ ਨਹੀਂ ਆ ਤੋ ਇਹ ਯੂਰੋਪੀ ਅੱਗੇ ਨਾਲ ਜਿੰਨਾ ਤੋਂ ਬਹੁਤ ਦੂਰ ਸੀ ਲੇ ਹੁਣ ਉਸ ਸਿਨੇਮਾ ਪਿੰਡ ਨੂੰ ਦੇਖ ਕੇ ਕੋਨਾਂ ਦੀ ਇੱਕ ਆਸ਼ਾ ਬੱਤੀ ਆ ਪਹਿਲਾ ਫਿਲਮ ਦੇਖ ਕੇ ਰਜਨੀ ਅਜੋ ਦੁਬਾਰੀ ਰਿਪੀਟ ਕਰਕੇ ਵੀ ਇਹ ਨੂੰ ਮੂਵੀ ਦੁਆਰਾ ਦੇਖਣਾ ਹੈ ਜ਼ਿਆਦਾਤਰ ਸਿਨੇਮਾ ਘਰਾਂ ਲੋ ਬਿਜ਼ਨਸ ਦੇ ਤੌਰ ਤੇ ਚਲਾਇਆ ਜਾਂਦਾ ਤੁਹਾਡੇ ਲੋ ਅੱਜ ਸ਼ੋਅ ਸਗਾ ਉਹਦੇ ਵੱਲੋਂ ਫ੍ਰੀ ਟਿਕਟ ਹਾਂਜੀ ਫ੍ਰੀ ਆਫ ਕੋਸਟ ਜੋ ਵੀ ਖਲਾਬ ਲੈ ਆਵਿ ਗਿਆ ਉਹਨਾਂ ਨੇ ਹਾਂਜੀ ਹਾਂਜੀ ਸਾਡੀ ਸੋਚ ਇਹੀ ਹੈ ਜੀ ਕਿ ਚਲੋ ਹਰ ਇੱਕ ਬੰਦਾ ਰਿਪੋਰਟ ਕਰ ਸਕਦਾ ਇਹ ਜਿਹੜੀ ਸੰਸਥਾ ਸੀ ਕਿ ਠੀਕ ਆ ਪੈਸੇ ਵਾਲਾ ਤਾਰੀਕ ਜਗਾ ਜਾ ਕੇ ਵੱਡੇ ਸ਼ਹਿਰਾਂ ਦੀ ਦੇਖ ਸਕਦਾ ਅਸੀਂ ਜਿਹੜੇ ਅੰਦਰ ਫੂਲ ਦੇ ਵੀ ਡੀ ਡਰਾਮ ਕਰਦੇ ਜਿਹੜੇ ਸਾਡਾ ਟਿੰਗ ਦਾ ਗ੍ਰੇਡ ਹੈਗਾ ਤੁਸੀਂ ਜੇ ਕੰਪੈਰੀਸ਼ਨ ਕਰੋਗੇ ਹੁਸ਼ਿਆਰਪੁਰ ਦੇ ਸਿਨੇਮਾ ਦੇ ਨਾਲ ਔਰ ਉਹਦੇ ਹਣੇ ਦੇ ਸਿਨੇਮਾ ਨਾਲ ਦੇ ਪਨੇ ਤੇ ਕੰਪਨੀ ਦੇ ਸਾਡੇ ਰੇਟ ਬਹੁਤ ਘੱਟ ਦੇ ਰਹੇ ਆ ਹਰ ਇੱਕ ਬੰਦਾ ਇਹਨੂੰ ਕੋਟ ਕਰ ਸਕਦਾ ਹੈ ਮਾਈਨਰ ਜਿਹੜੇ ਰੇਟ ਹੈਗੇ ਮਾਈਨਰ ਦੇ ਸਾਡੇ ਕੋਟ ਦੇ ਰੇਟ ਆ ਤੁਸੀਂ ਆਪ ਦੇਖੋ ਜੰਦਰ ਹੈ ਠੀਕ ਹੈ ਇਹਦੇ ਕਰਕੇ ਸਾਸੀਂ ਇਹ ਪ੍ਰਮੋਟ ਕਰ ਰਹੇ ਹਾਂ ਸਾਡੀ ਇੱਧਰ ਚੇਨ ਸਟਾਰਟ ਕੀਤੀ ਹੈਗੀ ਆਪਾਂ ਸਾਡੀ ਸੋਚ ਇਹ ਹੈ ਕਿ ਪਿੰਡ ਦੇ ਜਿੰਨੇ ਵੀ ਕਸਟਮਰ ਰਹੇਗੇ ਜਾਂ ਉਹਨਾਂ ਵਾਸਤੇ ਸਰਵਿਸ ਨੂੰ ਆਪਾਂ ਪ੍ਰੋਵਾਈਡ ਕਰਾਈਏ ਤਾਂ ਇਹ ਸਾਡੀ ਚੇਨ ਪਿੰਡਾਂ ਵਿੱਚ ਐਮਸੀ ਨੇ ਬਾਅਦ ਸਿਨੇਮੇਸ ਹਾਲੇ ਤੱਕ ਇੰਡੀਆ ਦੇ ਵਿੱਚ ਜਿ ਬਣੇ ਆ ਦੋਈ ਬਣੇ ਆ ਤੁਹਾਡੀ ਸਾਡੀ ਸਫਲਤਾ ਬਣ ਸ ਗਈ ਹੈ ਇਹ ਪਿੰਡਾਂ ਦੇ ਕਸਟਮਰਾਂ ਨੂੰ ਜੀ ਇਹ ਰਿਜ਼ਲਟੀ ਦੇ ਦੇ ਦਿੱਤੇ ਇਸ਼ਾਰਾ ਦਿੱਤਾ ਮਲਟੀਪਲੈਕਸ ਹੈਗੇ ਆ ਤੇ ਸਾਰੇ ਯੂਨੀਵਰਸਿਟੀ ਦੇ ਕਸਟਮਰ ਜਾ ਸਕਦੇ ਆ ਤਾਂ ਪਿੰਡਾਂ ਵਾਸਤੇ ਅਸੀਂ ਇਹ ਚੇਂਜ ਕਰਦੇ ਆਂ